ਇਹ ਐਸਡੀਐਮ ਸਾਹਿਬ ਦਫ਼ਤਰ ਬਾਬਾ ਬਕਾਲਾ ਵਿਖੇ ਧਰਨਾ ਅੱਜ ਸੀਗਾ ਕਿਸਾਨਾਂ ਦਾ। ਇਹਦਾ ਮੁੱਖ ਕਾਰਨ ਸੀਗਾ ਵੀ ਕਿਸਾਨਾਂ ਦੇ ਜਿਹੜੇ ਆ ਝੋਨੇ ਦੇ ਪੈਸਿਆਂ ਅ, ਅ, ਜਿਹੜੇ ਮਿਲਣੇ ਸੀਗੇ, ਸਰਕਾਰੀ ਮਾਪਦੰਡ ਕਰਕੇ ਝੋਨਾ ਅ, ਕਿਸਾਨਾਂ ਨੇ ਵੇਚਿਆ, ਪਰ ਕਿਸਾਨਾਂ ਨੂੰ ਫੇਰ ਵੀ ਜਿਹੜੇ ਆ ਬੇਲੋੜੇ ਢਾਈ ਸੌ ਤੋਂ ਲੈ ਕੇ ਸਾਢੇ ਤਿੰਨ ਤਿੰਨ ਸੌ ਰੁਪਏ ਦੇ ਕੱਟ ਜਿਹੜੇ ਆ ਉਹ ਲੱਗੇ ਆ। ਉਹਦੀ ਭਰਪਾਈ ਜਿਹੜੀ ਆ ਅਸੀਂ ਅ, ਮੰਡੀ ਬੋਰਡ ਦੇ ਧਿਆਨ 'ਚ ਵੀ ਲਿਆਂਦਾ, ਐਸਡੀਐਮ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ, ਪਰ ਅਨੇਕਾਂ ਯਤਨਾਂ ਦੇ ਬਾਵਜੂਦ ਵੀ ਜਿਹੜੇ ਆ ਕਿਸਾਨਾਂ ਦੇ ਪੈਸੇ ਜਿਹੜੇ ਆ ਉਹ ਭਰਪਾਈ ਨਹੀਂ ਹੋ ਸਕੀ। ਸਾਨੂੰ ਮਜਬੂਰੀ ਵਸ ਅੱਜ ਜਿਹੜਾ ਧਰਨਾ ਲਾਉਣਾ ਪਿਆ। ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ।
ਅੱਜ ਕੀ ਮਾਮਲਾ ਹੈਗਾ ਜਿਹੜਾ ਇੱਥੇ ਧਰਨਾ?
ਇਹ ਐਸਡੀਐਮ ਸਾਹਿਬ ਦਫ਼ਤਰ ਬਾਬਾ ਬਕਾਲਾ ਵਿਖੇ ਧਰਨਾ ਅੱਜ ਸੀਗਾ ਕਿਸਾਨਾਂ ਦਾ। ਇਹਦਾ ਮੁੱਖ ਕਾਰਨ ਸੀਗਾ ਵੀ ਕਿਸਾਨਾਂ ਦੇ ਜਿਹੜੇ ਆ ਝੋਨੇ ਦੇ ਪੈਸਿਆਂ ਅ, ਅ, ਜਿਹੜੇ ਮਿਲਣੇ ਸੀਗੇ, ਸਰਕਾਰੀ ਮਾਪਦੰਡ ਕਰਕੇ ਝੋਨਾ ਅ, ਕਿਸਾਨਾਂ ਨੇ ਵੇਚਿਆ, ਪਰ ਕਿਸਾਨਾਂ ਨੂੰ ਫੇਰ ਵੀ ਜਿਹੜੇ ਆ ਬੇਲੋੜੇ ਢਾਈ ਸੌ ਤੋਂ ਲੈ ਕੇ ਸਾਢੇ ਤਿੰਨ ਤਿੰਨ ਸੌ ਰੁਪਏ ਦੇ ਕੱਟ ਜਿਹੜੇ ਆ ਉਹ ਲੱਗੇ ਆ। ਉਹਦੀ ਭਰਪਾਈ ਜਿਹੜੀ ਆ ਅਸੀਂ ਅ, ਮੰਡੀ ਬੋਰਡ ਦੇ ਧਿਆਨ 'ਚ ਵੀ ਲਿਆਂਦਾ, ਐਸਡੀਐਮ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ, ਪਰ ਅਨੇਕਾਂ ਯਤਨਾਂ ਦੇ ਬਾਵਜੂਦ ਵੀ ਜਿਹੜੇ ਆ ਕਿਸਾਨਾਂ ਦੇ ਪੈਸੇ ਜਿਹੜੇ ਆ ਉਹ ਭਰਪਾਈ ਨਹੀਂ ਹੋ ਸਕੀ। ਸਾਨੂੰ ਮਜਬੂਰੀ ਵਸ ਅੱਜ ਜਿਹੜਾ ਧਰਨਾ ਲਾਉਣਾ ਪਿਆ। ਇਹਦੇ ਨਾਲ ਹੋਰ ਸਾਰੀਆਂ ਜਿਵੇਂ ਮੰਡੀ ਮਾਰਕੀਟ ਦੇ ਵਿੱਚ ਅ, ਖੇਤੀਬਾੜੀ ਦੇ ਵਿੱਚ ਵਰਤੇ ਜਾਣ ਵਾਲੇ ਬੀਜ ਗੈਰ ਮਿਆਰੀ ਉਹ ਅ, ਜਿਹੜੇ ਆ ਉਹ ਵਿਕਦੇ ਆ, ਦਵਾਈਆਂ ਜਿਹੜੀਆਂ ਨਕਲੀ ਵਿਕਦੀਆਂ। ਅਸ- ਅਸੀਂ ਐਡਵਾਂਸ ਦੇ ਵਿੱਚ ਦੱਸਣਾ ਚਾਹੁੰਦੇ ਆ ਕਿ ਝੋਨੇ ਦੇ ਬੀਜ ਸਰਕਾਰ ਮਾਰਕੀਟ ਦੇ ਵਿੱਚ ਉਹੀ ਉਤਾਰੇ ਜਿੰਨ ਜਿਹੜੇ ਬੀਜਾਂ ਦੀ ਖਰੀਦ ਸਰਕਾਰ ਨੇ ਕਰਨੀ ਆ। ਇਹ ਨਾ ਹੋਵੇ ਕਿ ਪਹਿਲਾਂ ਮਾਰਕੀਟ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਤਿੰਨ ਕਿਲੋ ਬੀਜ ਵੇਚਿਆ ਜਾਵੇ ਤੇ ਬਾਅਦ ਦੇ ਵਿੱਚ ਜਦੋਂ ਖਰੀਦ ਦੀ ਵਾਰੀ ਆਵੇ ਤੇ ਉਦੋਂ ਸਰਕਾਰ ਪਾਸਾ ਵੱਟ ਜੇ, ਕਿਉਂਕਿ ਇਹ ਫਿਰ ਇਸ਼ੂ ਬਣੂਗਾ। ਇਹਦੇ ਨਾਲ ਨਸ਼ਾ ਜਿਹੜਾ ਵੱਡੇ ਪੱਧਰ ਤੇ ਆ, ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀਗਾ ਸੱਤਾ ਹਥਿਆਈ ਪੰਜਾਬ ਦੀ ਕਿ ਨਸ਼ਾ ਜਿਹੜਾ ਪੰਜਾਬ ਦੇ ਵਿੱਚੋਂ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਕਰਾਂਗੇ। ਅੱਜ ਵੀ ਤਿੰਨ ਸਾਲ ਬਾ- ਬੀਤ ਜਾਣ ਦੇ ਬਾਵਜੂਦ ਨਸ਼ਾ ਜਿਹੜਾ ਉਸੇ ਤਰੀਕੇ ਨਾਲ ਹੈ ਤੇ ਨਸ਼ਾ ਤਸਕਰਾਂ ਦੇ ਜਿਹੜੇ ਹੌਸਲੇ ਆ ਉਹ ਬੁਲੰਦ ਆ। ਅ, ਇਹਦੇ ਨਾਲ ਹੀ ਅ, ਸਾਡੇ ਪੁਲਿਸ ਦੇ ਜਿਹੜੇ ਆ ਬਹੁਤ ਸਾਰੇ ਛੋਟੇ-ਛੋਟੇ ਕੇਸ ਆ ਜਿਹੜੇ ਆ ਉਹ ਪੈਂਡਿੰਗ ਪਏ ਆ। ਪੋਲੂਸ਼ਨ ਐਕਟ ਪੋਲੂਸ਼ਨ ਐਕਟ ਕਰਕੇ ਕਿਸਾਨਾਂ ਦੇ ਉੱਤੇ ਆ ਪਰਾਲੀ ਨੂੰ ਫੂਕਣ ਦੇ ਜਿਹੜੇ ਪਰਚੇ ਦਰਜ ਕੀਤੇ ਆ। ਇਹ ਇਹ ਅ, ਅਸਲ ਦੇ ਵਿੱਚ ਕਿਸਾਨਾਂ ਦਾ ਸਾਲਾਨਾ ਅੱਠ ਪਰਸੈਂਟ ਪੋਲੂਸ਼ਨ ਆ, ਜਿਨ੍ਹਾਂ ਦਾ ਇਕਵੰਜਾ ਪਰਸੈਂਟ ਪੋਲੂਸ਼ਨ ਆ ਉਹਨਾਂ ਤੇ ਕੋਈ ਪਰਚਾ ਨਹੀਂ ਆ, ਤੇ ਕਿਸਾਨਾਂ ਦੇ ਉੱਤੇ ਅੱਠ ਪਰਸੈਂਟ ਵਾਲਿਆਂ ਤੇ ਜਿਹੜੇ ਆ ਉਹ ਪਰਚੇ ਕੀਤੇ ਆ। ਇਹ ਅ, ਜਿਹੜੇ ਆ ਪੰਜਾਬ ਸਰਕਾਰ ਅ, ਜਿਹੜੇ ਪਰਚੇ ਕੀਤੇ ਕਿਸਾਨਾਂ ਦੇ ਉੱਤੇ ਤੁਰੰਤ ਰੱਦ ਕਰੇ। ਇਹ ਇਹਨਾਂ ਮੰਗਾਂ ਨੂੰ ਲੈ ਕੇ ਸੀਗਾ ਤੇ ਅੱਜ ਹੁਣ ਐਸਡੀਐਮ ਸਾਹਿਬ ਆਏ ਆ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਚਾਰ ਤਰੀਕ ਨੂੰ ਸਾਰਾ ਮਾਰਕੀਟ ਕਮੇਟੀ ਦਾ ਅਮਲਾ ਫਾਈਲਾ ਸੱਦ ਕੇ ਤੇ ਇਹਦਾ ਮਸਲੇ ਦਾ ਹੱਲ ਕਰਾਂਗੇ, ਕਿਸਾਨਾਂ ਦੇ ਜਿਹੜੇ ਪੈਸੇ ਦਵਾਵਾਂਗੇ। ਅਗਰ ਚਾਰ ਤਰੀਕ ਨੂੰ ਇਹਦਾ ਕੋਈ ਪ੍ਰੋਪਰ ਹੱਲ ਨਾ ਨਿਕਲਿਆ, ਕਿਸਾਨਾਂ ਦੇ ਪੈਸੇ ਜਿਹੜੇ ਆ ਕੱਟ ਲੱਗੇ ਆ, ਉਹਦੀ ਭਰਪਾਈ ਨਾ ਹੋ ਸਕੀ, ਤੇ ਅਸੀਂ ਪੰਜ ਤਰੀਕ ਨੂੰ ਜਿਹੜਾ ਉਹ ਤਿੱਖਾ ਐਕਸ਼ਨ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਸੀ, ਅ, ਇਹਨਾਂ ਦੀਆਂ ਡਿਫਰੈਂਟ ਡਿਫਰੈਂਟ ਮੰਗਾਂ ਨੇ regarding market committee, agriculture department ਤੇ ਪੁਲਿਸ ਦੇ ਰਿਗਾਰਡਿੰਗ। ਮੇਰੇ ਵੱਲੋਂ ਉਹਨਾਂ ਨੂੰ ਪਹਿਲਾਂ ਹੀ ਆਲਰੇਡੀ ਲਿਖ ਦਿੱਤਾ ਗਿਆ ਸੀਗਾ ਕਿ ਇਹਨਾਂ ਦੀ ਜਾਇਜ਼ ਮੰਗਾਂ ਜਿਹੜੀਆਂ ਨੇ, ਉਹਨਾਂ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਉਸ ਰਿਗਾਰਡਿੰਗ ਅਸੀਂ ਅਗਲੇ ਹਫਤੇ ਚਾਰ ਤਰੀਕ ਨੂੰ ਗਿਆਰਾਂ ਵਜੇ ਬਾਕੀ ਸਾਰੇ ਆਫਿਸਰਸ ਦੇ ਨਾਲ ਇੱਕ ਜੁਆਇੰਟ ਮੀਟਿੰਗ ਐਸਡੀਐਮ ਆਫਿਸ 'ਚ ਕਰਾਂਗੇ ਤੇ ਕੋਸ਼ਿਸ਼ ਕਰਦੇ ਨੇ ਜਿਹੜੀ ਜਾਇਜ਼ ਮੰਗਾਂ ਨੇ, ਉਹਨਾਂ ਛੇਤੀ ਤੋਂ ਛੇਤੀ ਹੱਲ ਉਹ ਨਿਕਲ ਸਕੇ।
ਸਰ, ਉਹਦੇ ਵਿੱਚ ਕੋਈ ਲੈਂਡ ਨਾਲ ਰਿਲੇਟਡ ਵੀ ਹੈਗੇ? ਕਿਉਂਕਿ ਜਿਹੜਾ ਰੋਡ ਕਵਰ ਹੋ ਰਿਹਾ, ਉਹਨਾਂ ਦੇ ਵੀ ਕਈ ਲੋਕਾਂ ਦੇ ਪੈਸੇ ਨੂੰ ਲੈ ਕੇ।
ਨਹੀਂ ਜੀ, ਲੈਂਡ ਨਾਲ ਰਿਲੇਟਡ ਨਹੀਂ ਹੈਗੀਆਂ। ਜੋ ਇਹਨਾਂ ਦੀਆਂ ਹੈਗੀਆਂ, ਉਹ ਮਾਰਕੀਟ ਕਮੇਟੀ ਰਹੀ ਆ, ਉਹਦੇ ਨਾਲ ਨੇ। ਜਿਹੜੇ ਆਉਣ ਵਾਲੇ ਬੀਜ ਨੇ ਐਗਰੀਕਲਚਰ ਤੇ ਉਹਨਾਂ ਦੇ ਰਿਗਾਰਡਿੰਗ ਹੈਗੇ ਨੇ। ਜੇ ਇਸ ਤੋਂ ਇਲਾਵਾ ਵੀ ਜੇ ਕੋਈ ਇਸ਼ੂਜ਼ ਆਉਣਗੇ ਤਾਂ ਅਸੀਂ ਉਹਨੂੰ ਵੀ ਸੋਲਵ ਕਰਨ ਲਈ ਹੈਗੇ ਆ ਜੀ।
ਇਹ ਕਿੰਨੇ ਕੁ ਵਜੇ ਤੋਂ ਲਗਾਇਆ ਜੀ ਧਰਨਾ ਇਹਨਾਂ ਨੇ?
ਇਹ ਦੁਪਹਿਰ ਤੋਂ ਸ਼ਾਇਦ ਲੱਗਿਆ ਸੀਗਾ ਜੀ। ਹਾਂਜੀ, ਉਸ ਤੋਂ ਬਾਅਦ ਚ ਮੈਨੂੰ ਮਿਲਣ ਲਈ ਇਹ ਬਾਅਦ ਚੋਂ ਆਏ ਨੇ। ਜੋ ਇਹਨਾਂ ਦਾ ਆਪਣਾ ਪ੍ਰੋਗਰਾਮ ਸੀ, ਇਹਨਾਂ ਨੇ ਉਹ ਕੀਤਾ ਤੇ ਬਾਅਦ ਚ ਮੇਰੇ ਕੋਲ ਹੁਣ ਆਏ ਨੇ ਐਂਡ ਸਾਡੀ ਇਹਨਾਂ ਨੇ ਜੁਆਇੰਟ ਮੀਟਿੰਗ ਹੋ ਕੇ ਤੇ ਨੈਕਸਟ ਵੀਕ ਸਾਡੀ ਜਿਹੜੀ ਅਗਲੀ ਮੀਟਿੰਗ ਹੋਏਗੀ।